ਗੁਰਾਇਆਂ ਸ਼ਹਿਰ ਦੇ ਵਿੱਚ ਮੁੱਖ ਰੇਲਵੇ ਫਾਟਕ ਇਸ ਤਰ੍ਹਾਂ ਸੀ ਜੋ ਜ਼ਿਆਦਾਤਰ ਬੰਦ ਹੀ ਰਹਿੰਦਾ ਹੈ, ਜਿਸ ਕਾਰਨ ਲੋਕਾਂ ਨੂੰ ਇਸ ਗਰਮੀ ਦੇ ਮੌਸਮ ਵਿੱਚ ਘੰਟਿਆਂ ਬੱਧੀ ਖੜਨਾ ਪੈਂਦਾ ਹੈ। ਗੁਰਾਇਆਂ ਦੇ ਉੱਨੀ ਦੁਕਾਨਦਾਰਾਂ ਦੀ ਇੱਕ ਚਿੱਠੀ ਸਾਹਮਣੇ ਆਈ ਹੈ। ਇਸ ਵਿੱਚ ਦੁਕਾਨਦਾਰਾਂ ਨੇ ਇਸ ਰੇਲਵੇ ਫਾਟਕ ਤੇ ਅੰਡਰਪਾਸ ਨਾ ਬਣਨ ਲਈ ਲਿਖਿਆ ਗਿਆ ਹੈ। ਇਸ ਸਬੰਧ ਵਿੱਚ ਗੁਰਾਇਆਂ ਦੇ ਜਾਗਰੂਕ ਤੇ ਸ਼ਹਿਰ ਦੇ ਲੋਕਾਂ ਪ੍ਰਤੀ ਚਿੰਤਤ ਸ਼ਹਿਰ ਵਾਸੀਆਂ ਨੇ ਗੁਰਾਇਆ ਦੇ ਮੁੱਖ ਚੌਂਕ ਵਿੱਚ ਰੇਲਵੇ ਅੰਡਰਪਾਸ ਦੇ ਹੱਕ ਵਿੱਚ ਇੱਕ ਦਸਤਖਤ ਮੁਹਿੰਮ ਚਲਾਈ ਗਈ। ਇਸ ਦਸਤਖਤ ਮੁਹਿੰਮ ਦਾ ਕੈਂਪ ਭਾਜਪਾ ਮੰਡਲ ਗੁਰਾਇਆਂ ਦੇ ਪ੍ਰਧਾਨ ਵਿਪਨ ਆਨੰਦ, ਨਵੀਨ ਕੁਮਾਰ ਤੇ ਅਜੇ ਪੁੰਜ ਵੱਲੋਂ ਲਾਇਆ ਗਿਆ। ਇਸ ਕੈਂਪ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ, ਜਿੱਥੇ ਇਸ ਫਾਟਕ ਤੋਂ ਪਰੇਸ਼ਾਨ ਫਿਲੌਰ ਹਲਕੇ ਦੇ ਕਈ ਪਿੰਡ ਵਾਸੀਆਂ ਨੇ ਆ ਕੇ ਅੰਡਰਪਾਸ ਦੇ ਹੱਕ 'ਚ ਦਸਤਖਤ ਕੀਤੇ। ਦਮਦਮੀ ਟਕਸਾਲ ਦੇ ਜਥੇਦਾਰ ਬਲਕਾਰ ਸਿੰਘ, ਸਤੀਸ਼ ਸਿੰਘ ਖਾਲਸਾ ਬੁੱਢਾ ਦਲ ਨੇ ਵੀ ਦਸਤਖਤ ਕਰਦਿਆਂ ਕਿਹਾ ਕਿ ਇਸ ਫਾਟਕ ਤੇ ਅੰਡਰਪਾਸ ਜ਼ਰੂਰ ਬਣਨਾ ਚਾਹੀਦਾ ਹੈ, ਜੋ ਦੁਕਾਨਦਾਰ ਇਸ ਦਾ ਵਿਰੋਧ ਕਰਦੇ ਹਨ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਦਸਤਖਤ ਮੁਹਿੰਮ ਨੂੰ ਉਸ ਵੇਲੇ ਭਰਵਾਂ ਹੁੰਗਾਰਾ ਮਿਲਿਆ ਜਦੋਂ ਨਗਰ ਕੌਂਸਲ ਗੁਰਾਇਆਂ ਦੇ ਪ੍ਰਧਾਨ ਹਰਮੇਸ਼ ਲਾਲ ਤੇ ਹੋਰ ਕੌਂਸਲਰਾਂ ਤੇ ਸ਼ਹਿਰ ਦੇ ਮੋਹਤਬਰਾਂ ਨੇ ਆ ਕੇ ਦਸਤਖਤ ਕੀਤੇ। ਇਸ ਮੌਕੇ ਅਜੇ ਪੁੰਜ ਨੇ ਕਿਹਾ ਕਿ ਅੱਠ ਸੌ ਦੇ ਲਗਭਗ ਲੋਕਾਂ ਨੇ ਅੰਡਰਪਾਸ ਦੇ ਹੱਕ ਵਿੱਚ ਦਸਤਖਤ ਕੀਤੇ ਹਨ। ਅਸੀਂ ਕੱਲ੍ਹ ਨੂੰ ਰੇਲਵੇ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਮਿਲਣ ਜਾ ਰਹੇ ਹਾਂ ਤੇ ਇਹ ਦਸਤਖਤਾਂ ਨਾਲ ਭਰੇ ਕਾਗਜ਼ ਉਹਨਾਂ ਨੂੰ ਦਿੱਤੇ ਜਾਣਗੇ। ਉਹਨਾਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਗੁਰਾਇਆਂ ਦੀ ਤਰੱਕੀ ਇਸ ਅੰਡਰਪਾਸ ਨਾਲ ਜੁੜੀ ਹੋਈ ਹੈ, ਇਸ ਵਿੱਚ ਅੜਿੱਕਾ ਨਹੀਂ ਬਣਨਾ ਚਾਹੀਦਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਹਾਂਜੀ ਪੰਚ ਸਾਹਿਬ, ਅੱਜ ਤੁਸੀਂ ਇੱਥੇ ਮ- ਗੁਰਾਇਆਂ ਦੇ ਮੁੱਖ ਚੌਂਕ 'ਚ ਬੈਠੇ ਆ, ਕਿਸ ਮੁੱਦੇ ਨੂੰ ਲੈ ਕੇ ਬੈਠੇ ਆ?
ਸਾਰਿਆਂ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਸਾਡੇ ਸ਼ਹਿਰ ਦੀ ਇੱਕ ਮੇਨ ਸਮੱਸਿਆ ਸੀ ਸਾਡੇ ਗੁਰਾਇਆਂ ਦਾ ਰੇਲਵੇ ਫਾਟਕ, ਜਿਸ ਦੇ ਸੰਬੰਧ ਵਿੱਚ ਕੁਛ ਅਠਾਰਾਂ, ਉੱਨੀ ਜਾਂ ਵੀਹ ਬੰਦਿਆਂ ਨੇ ਇੱਕ ਸਰਕਾਰ ਨੂੰ ਚਿੱਠੀ ਲਿਖੀ ਕਿ ਇਸ ਪ੍ਰੋਜੈਕਟ ਨੂੰ, ਜਿਹੜਾ ਅੰਡਰਪਾਸ ਦਾ ਪ੍ਰੋਜੈਕਟ ਹੈ, ਉਹਨੂੰ ਬੰਦ ਕਰਤਾ ਜਾਵੇ। ਜਦ ਕਿ ਇਹ ਸਾਰੇ ਸ਼ਹਿਰ ਦੀ ਸਾਰਿਆਂ ਨਾਲੋਂ ਵੱਡੀ ਸਮੱਸਿਆ ਹੈ ਸਾਡਾ ਰੇਲਵੇ ਫਾਟਕ ਹੀ ਹੈ। ਜਦ ਕਿ ਇੱਕ ਵੱਡੀ ਆਬਾਦੀ ਇੱਕ ਸਾਈਡ ਤੇ ਰਹਿੰਦੀ ਆ, ਉੱਧਰ ਹੀ ਹਸਪੀਟਲ ਆ, ਸ਼ਮਸ਼ਾਨ ਘਾਟ ਆ, ਤਾਂ ਚਾਰ ਤੋਂ ਪੰਜ ਸਕੂਲ ਵੀ ਆ। ਤਾਂ ਅਕਸਰ ਅਸੀਂ ਦੇਖਦੇ ਹਾਂ ਇੱਥੇ ਜਦੋਂ ਜਾਮ ਲੱਗਦਾ ਹੈ ਤਾਂ ਇੱਕ ਇੱਕ ਘੰਟਾ, ਡੇਢ ਡੇਢ ਘੰਟਾ ਹਰ ਇੱਕ ਬੰਦੇ ਨੂੰ ਰੁਕ ਕੇ ਜਾਣਾ ਪੈਂਦਾ, ਚਾਹੇ ਉਹ ਗੱਡੀ ਵਾਲਾ ਚਾਹੇ ਉਹ ਸਕੂਟਰ ਵਾਲਾ। ਹੈਰਾਨੀ ਦੀ ਗੱਲ ਇਹ ਆ ਕਿ ਅਸੀਂ ਸ਼ਹਿਰ ਦੇ ਵਿਕਾਸ ਦੇ ਵਾਧੇ ਦੇ ਸੋਚਣ ਦੇ ਬਜਾਏ ਅਸੀਂ ਕੁਛ ਨਿੱਜੀ ਸਵਾਰਥਾਂ ਲਈ ਅਸੀਂ ਕਿਸੇ ਕੰਮ ਨੂੰ ਰੋਕਣ ਲਈ ਪੂਰੇ ਸ਼ਹਿਰ ਦੀ ਜਿਹੜੀ ਅਰਥ ਵਿਵਸਥਾ ਆ ਉਹਨੂੰ ਤਰੱਕੀ ਦੇ ਰਾਹ 'ਚ ਅਸੀਂ ਰੋੜਾ ਬਣਦਾ ਦੇਖ ਨਹੀਂ ਸਕਦੇ। ਅਸੀਂ ਚਾਹੁੰਦੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ ਅੱਜ ਹਸਤਾਖਰ ਅਭਿਆਨ ਜਿਹੜਾ ਚਲਾਇਆ ਆ, ਜੋ ਕਿ ਸਾਡੇ ਸ਼ਹਿਰ ਵਾਸੀਆਂ ਨੇ ਆ ਕੇ ਇੱਥੇ ਹਸਤਾਖਰ ਅਭਿਆਨ 'ਚ ਭਾਗ ਲਿਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਕਿੰਨਾ ਕਿੰਨਾ ਕੁ ਹੁੰਗਾਰਾ ਮਿਲਿਆ ਇਹਦਾ?
ਦੇਖੋ ਜੀ, ਕਾਫੀ ਹੁੰਗਾਰਾ ਮਿਲ ਚੁੱਕਾ, ਤਿੰਨ ਤੋਂ ਚਾਰ ਸੌ ਦੇ ਤਕਰੀਬਨ ਹਾਲੇ ਤੱਕ ਘੰਟੇ ਡੇਢ ਘੰਟੇ ਦੇ ਵਿੱਚ ਹਸਤਾਖਰ ਕਰ ਚੁੱਕੇ ਆ। ਇਹਦਾ ਮਤਲਬ ਕੀ ਹੈ ਕਿ ਉੱਨੀ ਬੰਦਿਆਂ ਨਹੀਂ, ਸਾਰੇ ਸ਼ਹਿਰ ਦੀ ਦਿੱਕਤ ਹੈ। ਅਸੀਂ ਸਾਰ ਸਰਕਾਰ ਨੂੰ ਮੰਗ ਕਰਦੇ ਹਾਂ, ਇੱਥੋਂ ਜਿਹੜੀਆਂ ਟ੍ਰੇਨਾਂ ਲੰਘਦੀਆਂ, ਮੇਰੇ ਖਿਆਲ ਦੋ ਸੌ ਦੇ ਕਰੀਬ ਟ੍ਰੇਨਾਂ ਲੰਘਦੀਆਂ। ਸਾਰਿਆਂ ਨੂੰ ਵੱਡੀ ਹਾਲ ਹੈਰਾਨੀ ਵਾਲੀ ਗੱਲ ਹੈ, ਸਾਡੇ ਸ਼ਹਿਰ ਨੂੰ ਮਾਨਚੈਸਟਰ ਤੋਂ ਪੰਜਾਬ ਸਕਦੇ ਤਾਂ ਸਾਡੇ ਸ਼ਹਿਰ ਦੇ ਵਿੱਚ ਟ੍ਰੇਨ ਦਾ ਕੋਈ ਸਟਾਪੇਜ ਨਹੀਂ। ਇਹਦੇ ਵਿੱਚ ਅਸੀਂ ਲਿਖਤੀ ਵੀ ਭੇਜ ਚੁੱਕੇ ਹਾਂ ਕਿ ਸਾਨੂੰ ਕੋਈ ਟ੍ਰੇਨਾਂ ਦਾ ਸਟਾਪੇਜ ਦਿੱਤਾ ਜਾਵੇ, ਜਿਹਤੇ ਹਾਲੇ ਕੋਈ ਗੌਰ ਨਹੀਂ ਕੀਤਾ ਗਿਆ।
ਤੁਹਾਡੇ ਬੀਜੇਪੀ ਦਾ ਰੇਲ ਮੰਤਰੀ ਆ ਬਿੱਟੂ, ਪੰਜਾਬ ਤੋਂ ਆ, ਤੇ ਇੱਥੇ ਗੁਰਾਇਆਂ ਦੇ ਜਿਹੜੇ ਦੁਕਾਨਦਾਰ ਆ, ਕੁਝ ਦੁਕਾਨਦਾਰ ਸੀਗੇ ਜਿਨ੍ਹਾਂ ਨੇ ਇਸ ਤੇ ਇਤਰਾਜ਼ ਜਤਾਇਆ ਤੇ ਇੱਕ ਚਿੱਠੀ ਵੀ ਜਿਹੜੀ ਆ ਸਾਹਮਣੇ ਆਈ ਆ ਕਿ ਉਸ ਚਿੱਠੀ ਦੇ ਰਾਹੀਂ ਰੇਲਵੇ ਵਿਭਾਗ ਨੇ ਜਿਹੜਾ ਪ੍ਰੋਜੈਕਟ ਆ ਅੰਡਰਪਾਸ ਦਾ, ਉਹ ਬੰਦ ਕਰ ਦਿੱਤਾ, ਕੈਂਸਲ ਕਰ ਦਿੱਤਾ।
ਹਾਂਜੀ, ਦੇਖੋ, ਕੁਝ ਬੰਦਿਆਂ ਨੇ ਸ਼ਰਾਰਤੀ ਅਨਸਰ ਕਹਿ ਸਕਦੇ ਅਸੀਂ, ਨਿੱਜੀ ਸਵਾਰਥ ਮੈਂ ਪਹਿਲਾਂ ਹੀ ਕਹਿ ਚੁੱਕਾ ਤੁਹਾਨੂੰ। ਉਹ ਅਸੀਂ ਉਹਨਾਂ ਨਾਲ ਜਿਨ੍ਹਾਂ ਨੇ ਵੀ ਬੰਦਿਆਂ ਨੇ ਉਹਦੇ ਉੱਪਰ ਹਸਤਾਖਰ ਕੀਤੇ ਸੀ, ਅਸੀਂ ਟੈਲੀਕਾਲਿੰਗ ਕੀਤੀ ਆ, ਉਹਨਾਂ ਨੂੰ ਮਿਲੇ ਵੀ ਆ। ਉਹਨਾਂ ਨੇ ਸਾਨੂੰ ਜੋ ਸੁਣਨੇ ਜਾਇਆ, ਜੋ ਉਹਨਾਂ ਨੇ ਦੱਸਿਆ, ਉਹ ਕਹਿੰਦੇ ਸਾਨੂੰ ਧੋਖੇ ਦੇ ਵਿੱਚ ਰੱਖ ਕੇ ਸਾਈਨ ਕਰਾਏ ਗਏ ਤੇ ਸਾਨੂੰ ਇਹ ਦੱਸਿਆ ਗਿਆ ਸੀਗਾ ਕਿ ਅੰਡਰਪਾਸ ਦੀ ਮਨਜ਼ੂਰੀ ਲਈ ਹੈ। ਜਦ ਕਿ ਗੱਲ ਸਾਹਮਣੇ ਆਈ ਹੈ, ਉਹ ਕਹਿੰਦੇ ਸਾਨੂੰ ਇਸ ਗੱਲ ਦਾ ਪਤਾ ਨਹੀਂ, ਕਿਉਂਕਿ ਉਹਦੇ ਵਿੱਚੋਂ ਅੱਧੇ ਤਿੰਨ ਚਾਰ ਬੰਦੇ ਤਾਂ ਅਨਪੜ੍ਹ ਆ, ਉਹ ਕਿੱਦਾਂ ਪੜ੍ਹ ਸਕਦੇ ਸੀਗੇ? ਉਹਨਾਂ ਨੇ ਸਾਈਨ ਕਰਨੇ ਸੀ ਕਰ।
ਪਰ ਦੁਬਾਰਾ ਉਹ ਤੇ ਉਹਨਾਂ ਤੱਕ ਅਪਰੋਚ ਕਰੋਗੇ?
ਦੇਖੋ, ਸਾਰਾ ਸ਼ਹਿਰ ਇੱਕ ਪਾਸੇ, ਅਠਾਰਾਂ ਔਰ ਉੱਨੀ ਬੰਦੇ ਇੱਕ ਪਾਸੇ। ਤਾਂ ਬਾਕੀ ਗੱਲ ਰਹਿ ਗਈ ਸਾਡੀ ਅਪਰੋਚ ਕਰਨ ਦੀ, ਅਸੀਂ ਸੈਂਟਰ ਗੌਰਮੈਂਟ ਤੱਕ ਅਪਰੋਚ ਕਰਾਂਗੇ। ਰਵਨੀਤ ਬਿੱਟੂ ਜੀ ਨੂੰ ਅਸੀਂ ਬਹੁਤ ਜਲਦੀ ਮਿਲਣ ਜਾ ਰਹੇ ਹਾਂ, ਮੇਬੀ ਕੱਲ੍ਹ। ਤਾਂ ਅਸੀਂ ਉੱਥੇ ਜਾ ਕੇ ਆਪਣਾ ਪ੍ਰਸਤਾਵ ਰੱਖਾਂਗੇ, ਦਿਖਾਵਾਂਗੇ ਕਿ ਦੇਖੋ ਸ਼ਹਿਰ ਵਾਸੀਆਂ ਨੂੰ ਤੰਗੀ ਹੈ, ਤਾਂ ਜਿੰਨੀ ਤੋਂ ਜਲਦੀ ਤੋਂ ਜਲਦੀ ਇਹ ਪ੍ਰੋਜੈਕਟ ਨੂੰ ਪੂਰਾ ਕਰ ਸਕਦੇ ਤਾਂ ਕਰਵਾਓ।
ਬਾਬੇ, ਇੱਥੇ ਗੁਰਾਇਆਂ ਫਾਟਕਾਂ ਨੂੰ ਲੈ ਕੇ ਬੜੀ ਸਮੱਸਿਆਵਾਂ ਜਿਹੜੀਆਂ ਇੱਥੋਂ ਫਾਟਕਾਂ ਦੇ ਕੋਲੋਂ ਲੰਘਦੇ ਆ, ਇਹ ਕਾਫੀ ਸੈਂਕੜੇ ਪਿੰਡ ਲੱਗਦੇ ਆ, ਤੇ ਕੀ ਕਹੋਗੇ ਅੱਜ ਜਿਹੜੀ ਦਸਤਖਤ ਮੁਹਿੰਮ ਇੱਥੇ ਸ਼ੁਰੂ ਕੀਤੀ ਗਈ ਆ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਹ ਆ ਕਿ ਇਧਰ ਜਿੰਨੇ ਵੀ ਲਗਭਗ ਪਿੰਡ ਪਿੰਡ ਪੈਂਦੇ ਆ ਫਾਟਕ ਤੋਂ ਪਰੇ, ਸੰਗ ਢੇਸੀਆਂ, ਢੰਡੇ, ਹੋਰ ਜਿੰਨੇ ਵੀ ਪਰੇ ਪਿੰਡ ਆ, ਰੁੜਕਾ ਵਗੈਰਾ, ਇਹਨਾਂ ਸਾਰਿਆਂ ਪਿੰਡਾਂ ਨੂੰ ਆਉਣ ਜਾਣ ਦੀ ਬਹੁਤ ਦਿੱਕਤ ਆ ਜੀ। ਤੇ ਮੈਂ ਤੇ ਇਹ ਬੇਨਤੀ ਕਰਦਾ ਵਾਂ ਸੈਂਟਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਕਿ ਫਾਟਕ ਤੋਂ ਪਰੇ ਜਿੰਨੀਆਂ ਵੀ ਦੁਕਾਨਾਂ, ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਦੁਕਾਨਾਂ ਵਾਲਿਆਂ ਨੂੰ ਕੋਈ ਨੁਕਸਾਨ ਨਾ ਪਹੁੰਚੇ ਤੇ ਰਾਹਦਾਰੀ ਜਿਹੜੀ ਵੀ ਚੱਲਦੀ ਰਹੇ। ਇਹਨਾਂ ਸਾਰੇ ਭਰਾਵਾਂ ਦੇ ਨਾਲ ਰਾਬਤਾ ਕਾਇਮ ਕਰਕੇ ਕੋਈ ਐਵੇਂ ਦਾ ਸਿਸਟਮ ਬਣੇ ਕਿ ਜਿਹਦੇ ਨਾਲ ਦੁਕਾਨਾਂ ਵਾਲਿਆਂ ਨੂੰ ਕੋਈ ਪ੍ਰੋਬਲਮ ਨਾ ਆਵੇ ਤੇ ਜਿਹੜੇ ਰਾਹਗੀਰ ਉਹ ਵੀ ਪਰੇਸ਼ਾਨ ਨਾ ਹੋਣ। ਫਾਟਕ ਜਿਹੜਾ ਲਗਭਗ ਖੁੱਲ੍ਹਾ ਹੀ ਰਹਿਣਾ ਚਾਹੀਦਾ ਵਾ। ਇਹ ਕਰਕੇ ਫਾਟਕ ਦੀ ਬਹੁਤ ਦਿੱਕਤ ਹੈ, ਕੋਈ ਸ਼ੱਕ ਨਹੀਂ ਹੈਗਾ, ਪਰ ਦੁਕਾਨਾਂ ਵਾਲਿਆਂ ਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ, ਉਹਨਾਂ ਦਾ ਜਿਹੜਾ ਕਾਰੋਬਾਰ ਚੱਲਦਾ ਚੱਲਣਾ ਚਾਹੀਦਾ ਵਾ। ਇਹ ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਕੋਈ ਇਹਦਾ ਉਪਰਾਲਾ ਕਰਨਾ ਚਾਹੀਦਾ ਵਾ ਕਿ ਜਿਹਦੇ ਨਾਲ ਰਾਹਦਾਰੀ ਵੀ ਚੱਲਦੀ ਰਹੇ ਤੇ ਦੁਕਾਨ ਵਾਲਿਆਂ ਨੂੰ ਕੋਈ ਨੁਕਸਾਨ ਨਾ ਹੋਵੇ।
ਇਹ ਬੇਨਤੀ ਆ ਜੀ।
ਆਪਣਾ ਕੀ ਨਾਂ ਜੀ?
ਦਾ ਗਿਆਨੀ ਬਲਕਾਰ ਸਿੰਘ, ਦਮਦਮੀ ਟਕਸਾਲ ਵਿਦਿਆਰਥੀ ਝੰਡਾ।
ਕਿਹੜਾ ਪਿੰਡ? ਅੱਛਾ ਜੀ, ਠੀਕ। ਤੁਸੀਂ ਸਾਈਨ ਕਰਤੇ ਜੀ?
ਹਾਂਜੀ ਹਾਂਜੀ, ਕੋਈ ਨਹੀਂ, ਸਾਈਨ ਦੀ ਕੋਈ ਗੱਲ ਨਹੀਂ ਹੈਗੀ। ਇਹ ਸਾਈਨ ਤੇ ਸਾਰਿਆਂ ਨੇ ਲਗਭਗ ਜਿੰਨੇ ਰਾਹ ਜਾਰੀ ਇੱਥੇ ਹੈਗੇ ਸਾਰਿਆਂ ਨੇ ਕੀਤੇ ਆ। ਤੇ ਦੂਸਰੀ ਬੇਨਤੀ ਹੈ ਕਿ ਮੈਂ ਜਿਹੜੀ ਪਹਿਲਾਂ ਬੇਨਤੀ ਕੀਤੀ ਆ ਵੀ ਦੁਕਾਨਦਾਰਾਂ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹ ਵੀ ਵਿਚਾਰੇ ਜਿਹੜੀ ਰੋਜੀ ਰੋਟੀ ਕਮਾਉਣ ਵਾਸਤੇ ਬੈਠੇ ਆ। ਇਹ ਨਾ ਹੋਵੇ ਕਿ ਮਾਨੀ ਕਿ ਦੁਕਾਨਾਂ ਹੀ ਸਾਰੀਆਂ ਬੰਦ ਹੋ ਜਾਣ ਤੇ ਉੱਤੋਂ ਦੀ ਕੋਈ ਹਾਈਵੇ ਨਿਕਲ ਜੇ। ਦੁਕਾਨਾਂ ਵਾਲਿਆਂ ਦਾ ਜਿਹੜਾ ਪਹਿਲੋਂ ਕਾਰੋਬਾਰ ਹੈ ਉਹ ਮੋਹਰੇ ਰੱਖ ਕੇ ਫਿਰ ਕੋਈ ਦਾ ਮਤਲਬ ਸਰਕਾਰ ਨੂੰ ਚਾਹੀਦਾ ਕੋਈ ਰਾਹ ਲੱਭਣਾ।
ਬਾਬਾ ਜੀ, ਕੀ ਨਾਂ ਆਪਣਾ?
ਮੇਰਾ ਨਾਮ ਸਤੀਸ਼ ਸਿੰਘ ਖਾਲਸਾ ਬੁੱਢਾ ਦਾ ਜੀ।
ਅੱਛਾ ਜੀ, ਕੀ ਕਹੋਗੇ, ਅੱਜ ਇੱਥੇ ਪਹੁੰਚੇ ਤੁਸੀਂ ਗੁਰਾਇਆਂ ਵਿੱਚ, ਅੱਜ ਜਿਹੜਾ ਦਸਤਖਤ ਮੁਹਿੰਮ ਸ਼ੁਰੂ ਕੀਤੀ ਗਈ ਆ ਇਹ ਫਾਟਕਾਂ ਨੂੰ ਲੈ ਕੇ?
ਜਿਹੜਾ ਗੁਰਾਇਆਂ ਦੇ ਵਿੱਚ ਜਿਹੜਾ ਪੁਲ ਬਣਿਆ, ਕਾਫੀ ਦੇਰ ਤੋਂ ਪੁਲ ਚੱਲ ਰਿਹਾ ਹੈ, ਲੇਕਿਨ ਇਹਦੇ ਵਿੱਚ ਹੁਣ ਮੈਨੂੰ ਪਤਾ ਲੱਗਾ ਹੈ ਕਿ ਸੈਂਟਰ ਸਰਕਾਰ ਵੱਲੋਂ ਇਹਦੀ ਮਨਜ਼ੂਰੀ ਆ ਅੰਡਰ ਅੰਡਰ ਬ੍ਰਿਜ ਦੀ। ਲੇਕਿਨ ਕੁਝ ਦੁਕਾਨਦਾਰ ਹੈ, ਅਠਾਰਾਂ ਵੀਹ ਦੁਕਾਨਦਾਰ ਹੈ, ਜਿਹੜੇ ਕਿ ਆਪਣੇ ਨਿੱਜੀ ਸਵਾਰਥ ਕਰਕੇ ਇਸ ਪੁਲ ਨੂੰ ਬਣ ਨਹੀਂ ਦੇਣਾ ਚਾਹੁੰਦੇ। ਲੇਕਿਨ ਸਾਡੀ ਤਾਂ ਇਹੀ ਕੋਸ਼ਿਸ਼ ਹੈ, ਸਰਕਾਰ ਨੂੰ ਵੀ ਬੇਨਤੀ ਹੈ ਕਿ ਚਲੋ ਉਹਨਾਂ ਦਾ ਨੁਕਸਾਨ ਨਾ ਹੋਵੇ, ਲੇਕਿਨ ਇਹ ਅਠਾਰਾਂ ਵੀਹ ਬੰਦਿਆਂ ਦੀ ਖਾਤਰ ਆਪਾਂ ਪੂਰੇ ਸ਼ਹਿਰ ਦਾ ਨੁਕਸਾਨ ਕਰਨਾ ਚਾਹੁੰਦੇ ਆ, ਉਹ ਗੱਲ ਬਿਲਕੁਲ ਗਲਤ ਹੈ। ਅਠਾਰਾਂ ਵੀਹ ਬੰਦੇ ਜੇ ਦੁਕਾਨਦਾਰ ਹੈਗੇ ਆ, ਉਹਨਾਂ ਤੋਂ ਕੋਈ ਮੁੜ ਬਸੇਰਾ ਸਰਕਾਰ ਕਰ ਸਕਦੀ ਆ। ਪਹਿਲੀ ਗੱਲ ਤਾਂ ਮੇਰੇ ਹਿਸਾਬ ਨਾਲ ਜੇ ਅੰਡਰ ਬ੍ਰਿਜ ਬਣਦਾ, ਉਹਨਾਂ ਦੀ ਦੁਕਾਨਾਂ ਨੂੰ ਕੋਈ ਨੁਕਸਾਨ ਨਹੀਂ ਹੋਣਾ। ਜੇ ਫਿਰ ਵੀ ਉਹਨਾਂ ਨੂੰ ਲੱਗਦਾ ਕਿ ਸਾਡਾ ਲਾਂਘਾ ਬੰਦ ਹੁੰਦਾ ਜਾਂ ਕੋਈ ਨੁਕਸਾਨ ਹੁੰਦਾ, ਸਰਕਾਰ ਦੋ ਚਾਰ ਪੰਜ ਦੁਕਾਨਾਂ ਦਾ ਜੇ ਨੁਕਸਾਨ ਹੁੰਦਾ, ਉਹਦਾ ਕੋਈ ਮੁੜ ਬਸੇਰਾ ਕਿਤੇ ਕਰ ਸਕਦੀ ਹੈ, ਕਿਤੇ ਹੋਰ ਜਗ੍ਹਾ ਉਹਨਾਂ ਨੂੰ ਦੇ ਸਕਦੀ ਆ। ਤੇ ਇਸ ਕਰਕੇ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਹੈ ਕਿ ਇਹ ਜਿਹੜਾ ਸਹਿਯੋਗ ਆ ਸਾਰੇ ਸ਼ਹਿਰ ਲਈ ਆ, ਤੇ ਇਹਦੇ ਵਿੱਚ ਉਹਨਾਂ ਨੂੰ ਰੋੜਾ ਨਹੀਂ ਬਣਨਾ ਚਾਹੀਦਾ, ਨਾ ਉਹਨਾਂ ਨੂੰ ਰੁਕਾਵਟ ਪੈਦਾ ਕਰਨੀ ਚਾਹੀਦੀ। ਜੋ ਸੈਂਟਰ ਸਰਕਾਰ ਨੇ ਬ੍ਰਿਜ ਦਾ ਮਨਜ਼ੂਰ ਕੀਤਾ ਆ, ਉਹਨੂੰ ਪਾਸ ਕਰਨ ਦੇਣਾ ਚਾਹੀਦਾ ਤੇ ਬਣ ਦੇਣਾ ਚਾਹੀਦਾ, ਸਹਿਯੋਗ ਕਰਨਾ ਚਾਹੀਦਾ ਉਹਨਾਂ ਨੂੰ।
ਜਿੱਥੇ ਇਹ ਗੁਰਾਇਆਂ ਸ਼ਹਿਰ ਦੀ ਕਾਫੀ ਸਾਲਾਂ ਤੋਂ ਜਿਹੜੀ ਪ੍ਰਮੁੱਖ ਸਮੱਸਿਆ ਆ, ਇੱਥੇ ਕਈ ਵਾਰੀ ਜਿਹੜੇ ਹਸਪੀਟਲ ਆ ਉਹ ਵੀ ਬੜਾ ਪਿੰਡ ਰੋਡ ਤੇ ਆ, ਤੇ ਉਧਰ ਜਿਹੜੇ ਲੋਕ ਵੱਸਦੇ ਆ ਉਹਨਾਂ ਨੂੰ ਜਦੋਂ ਕੋਈ ਪ੍ਰੋਬਲਮ ਆਉਂਦੀ ਆ ਤੇ ਕਈ ਇਸ ਫਾਟਕ ਕਾਰਨ ਇੱਥੇ ਡੈਥ ਵੀ ਹੋ ਚੁੱਕੀ ਉਹਨਾਂ ਦੀ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ
ਪਰ ਕਈ ਪਿੰਡਾਂ ਵਿੱਚ ਜਿੱਦਾਂ ਸਰਕਾਰ ਵੱਲੋਂ ਬਣਾਏ ਗਏ ਆ ਤੇ ਇੱਥੇ ਜ਼ਿਆਦਾ ਲੋੜ ਆ।
ਬਿਲਕੁਲ, ਕਿਉਂਕਿ ਦੇਖੋ ਜਿਹੜਾ ਹਸਪੀਟਲ ਆ, ਹੁਣ ਐਂਬੂਲੈਂਸ ਜੇ ਟਾਈਮ ਨਾਲ ਹਸਪੀਟਲ ਦੇ ਵਿੱਚ ਪਹੁੰਚੇਗੀ ਨਹੀਂ, ਉਹਦਾ ਦੱਸੋ ਕੀ ਫਾਇਦਾ ਐਂਬੂਲੈਂਸ ਦਾ? ਜੇ ਉੱਥੇ ਘੰਟਾ ਘੰਟਾ, ਅਸੀਂ ਕਈ ਵਾਰੀ ਅਸੀਂ ਖੁਦ ਦੇਖਿਆ, ਮਹਿਸੂਸ ਕੀਤਾ, ਘੰਟਾ ਘੰਟਾ ਉੱਥੇ ਖੜਨਾ ਪੈਂਦਾ। ਜੇ ਉਹ ਐਂਬੂਲੈਂਸ ਲਈ ਵੀ ਰਸਤਾ ਮਿਲ ਜਾਏਗਾ, ਦੁਕਾਨਦਾਰਾਂ ਨੂੰ ਮੇਰੇ ਹਿਸਾਬ ਨਾਲ ਕੋਈ ਨੁਕਸਾਨ ਨਹੀਂ ਹੋਣਾ। ਉਹ ਸਰਕਾਰ ਨਾਲ ਸਰਕਾਰ ਉਹਨਾਂ ਨਾਲ ਗੱਲ ਕਰੇਗੀ, ਕੋਈ ਮੁੜ ਬਸੇਰਾ ਉਹਨਾਂ ਦਾ ਕੋਈ ਕਰ ਸਕਦੀ ਆ ਜਾਂ ਉਹਨਾਂ ਨੂੰ ਕੋਈ ਹੋਰ ਸਹੂਲੀਅਤ ਦੇ ਸਕਦੀ ਆ। ਇਸ ਕਰਕੇ ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਕਿ ਉਹ ਸਹਿਯੋਗ ਦੇਣ, ਪੂਰੀ ਜਨਤਾ ਲਈ ਇਹ ਪੂਰੀ ਜਨਤਾ ਦੀ ਸਹੂਲੀਅਤ ਆ, ਤੇ ਇਸ ਕਰਕੇ ਉਹਦੇ ਵਿੱਚ ਰੁਕਾਵਟ ਨਾ ਪੈਦਾ ਕਰਨ ਤੇ ਇਹਨੂੰ ਬਣਨ 'ਚ ਸਹਿਯੋਗ ਕਰਨ।